ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਅੱਜ ਸਿੰਧੀ ਤੋਪਾ ਸਿੱਖਾਂਗੇ, ਸਭ ਤੋਂ ਮਸ਼ਹੂਰ ਕਢਾਈ ਸਿੰਧੀ ਤੋਪਾ, ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦੀ ਪੁਰਾਣੀ ਕਢਾਈ। ਇਹ ਆਪਾਂ ਸੌਖੇ ਤਰੀਕੇ ਨਾਲ ਦੱਸਾਂਗੇ ਤੁਹਾਨੂੰ। ਪਹਿਲਾਂ ਤਾਂ ਆਪਾਂ ਬੂਟੀ ਛਾਪ ਛਾਪਦੇ ਹਾਂ। ਆਹ ਇੰਚ ਇੰਚ ਲੈ ਲਿਆ ਆਪਾਂ ਨੇ ਡੱਬੀ ਸਾਰੇ ਪਾਸੇ, ਇੱਕ ਇੰਚ ਇੱਧਰ, ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ। ਹੁਣ ਆਪਾਂ ਇਹਦੇ ਵਿੱਚ ਬੂਟੀ ਛਾਪਦੇ ਹਾਂ। ਪਹਿਲਾਂ ਲਾਈਨ ਮਾਰ ਲਈ ਇੰਨੀ, ਉਨੀ ਉਹ ਡੱਬੀ ਇੰਨੀ ਇੱਧਰ, ਜਿੰਨੀ ਇਹ ਇੰਨੀ ਇੱਧਰ, ਚੌਰਸ ਮਤਲਬ ਚੌਰਸ ਡੱਬੀ ਬਣ ਗਈ। ਅਤੇ ਫਿਰ ਇੰਨੀ ਉਹ ਜਗ੍ਹਾ ਇੱਥੇ ਛੱਡਣੀ ਹੈ, ਇਹਨੂੰ ਐ ਲੰਮੀ ਲੈ ਜਾਣਾ ਲਾਈਨ ਨੂੰ, ਅਤੇ ਇੱਧਰੋਂ ਇਸ ਤਰ੍ਹਾਂ ਇੱਕ ਚੌਰਸ ਇਸ ਤਰ੍ਹਾਂ ਬਣ ਜੂ। ਫਿਰ ਅੱਗੇ ਐਂ ਲੈ ਜਾਓ ਇਹਨੂੰ, ਇੱਥੋਂ ਫਿਰ ਉਹੀ ਡੱਬੀ ਬਣਾਉਣੀ ਆਪਾਂ ਨੇ। ਇਹ ਆ ਲੰਮੀ ਆ ਜੂਗੀ। ਇਸ ਤਰ੍ਹਾਂ ਬਣੂਗੀ ਛਪਾਈ ਇਹਦੀ। ਫਿਰ ਆਪਾਂ ਇਹਨੂੰ ਸਟਾਰਟ ਕਰਦੇ ਹਾਂ ਫਿਰ। ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਇਹ ਤਣਾਂਗੇ। ਜੇ ਇਹਦੀ ਤਣਾਈ ਠੀਕ ਹੈ ਤਾਂ ਸਭ ਕੁਝ ਠੀਕ ਹੈ, ਜੇ ਤਣਾਈ ਗਲਤ ਹੈ ਤਾਂ ਫਿਰ ਕੁਝ ਵੀ ਨਹੀਂ। ਇੱਥੋਂ ਸੂਈ ਕੱਢਾਂਗੇ ਆਪਾਂ ਪਹਿਲਾਂ ਨੀਚਿਓਂ, ਆਹ ਜਿਹੜੀ ਬਣੀ ਹੋਈ ਖੁੰਝਾ ਇਹਦੇ ਤੋਂ ਥੋੜ੍ਹੀ ਜਿਹੀ ਇੱਧਰ ਨੂੰ ਐਂ ਧਾਗਾ ਮੂਹਰੇ ਰੱਖੋ, ਇੱਥੋਂ ਸੂਈ ਕੱਢ ਕੇ ਅਤੇ ਆਹ ਖੁੰਝੇ 'ਚ ਕੱਢ ਲੈਣੀ ਆਪਾਂ, ਆਹ ਲਾਈਨ ਦੀ ਸੇਧ 'ਚ। ਇਹ ਧਾਗਾ ਹੁਣ ਆਪਣੇ ਆਪ ਇੱਧਰ ਨੂੰ ਜਾ ਰਿਹਾ, ਇਹ ਧਿਆਨ ਰੱਖਣਾ, ਧਾਗਾ ਆਪਣੇ ਆਪ ਇੱਧਰ ਨੂੰ ਆ ਗਿਆ। ਹੁਣ ਆਪਾਂ ਫਿਰ ਆਹ ਦੇਖੋ ਇੱਥੇ ਛਪਿਆ ਹੋਇਆ, ਇਹ ਖੁੰਝੇ 'ਚੋਂ ਇੱਧਰਲੇ ਖੁੰਝੇ 'ਚ ਕੱਢ ਲੈਣੀ ਹੈ, ਮੂਹਰੇ ਹੀ ਧਾਗਾ ਰੱਖਣਾ। ਹੁਣ ਐ ਨੂੰ ਜਾ ਰਹੀ ਹੈ ਦੇਖੋ। ਹੁਣ ਇਹ ਆਪਾਂ ਆਪੇ ਇਸੇ ਤਰ੍ਹਾਂ ਫਰੇਮ ਘੁਮਾ ਲੈਣਾ, ਫਿਰ ਇੱਥੋਂ ਫਿਰ ਆਹ ਖੁੰਝੇ 'ਚ ਕੱਢਣਾ ਧਾਗਾ। ਹੁਣ ਇਹਨੇ ਫਿਰ ਇੱਧਰ ਨੂੰ ਆਪਣੇ ਆਪ ਜਾ ਰਹੀ ਹੈ। ਹੁਣ ਆਹ ਆਪਣਾ ਖਾਲੀ ਰਹੂਗਾ। ਹੁਣ ਆਪਾਂ ਨੇ ਇੱਥੋਂ ਚੱਕਣਾ, ਛੋਟੀ ਬੂਟੀ ਬਣਾਉਣੀ ਆਪਾਂ ਨੇ। ਆਹ ਦੇਖੋ, ਹੁਣ ਇਹ ਆਪਣੇ ਆਪ ਧਾਗਾ ਇੱਧਰ ਆ ਰਿਹਾ। ਹੁਣ ਫੇਰ ਆਪਾਂ ਫਰੇਮ ਘੁਮਾ ਲੈਣਾ, ਇੱਥੋਂ ਖੁੰਝੇ 'ਚੋਂ ਕੱਢ ਕੇ ਆਹ ਖੁੰਝੇ 'ਚ ਕੱਢ ਲੈਣੀ ਹੈ। ਹੁਣ ਇੱਧਰ ਨੂੰ ਜਾ ਰਹੀ ਹੈ। ਹੁਣ ਫੇਰ ਘੁਮਾ ਘੁਮਾਉਣਾ ਪਊ ਆਪਾਂ ਨੂੰ ਫਰੇਮ।
ਤੇ ਹੁਣ ਇੱਥੋਂ ਖੂੰਜੇ ਚੋਂ ਕੱਢ ਕੇ ਆਹ ਖੂੰਜੇ 'ਚ ਕੱਢ ਲੈਣੀ ਆ। ਧਾਗਾ ਮੂਹਰੇ ਰੱਖਣਾ। ਇੱਧਰਲੀ ਸਾਈਡ ਇਹ ਦੇਖੋ ਥੱਲੋਂ ਦੀ ਧਾਗਾ, ਹੁਣ ਇੱਧਰ ਇਹ ਆਹ ਉੱਪਰ ਦੀ ਆ ਗਿਆ। ਆਹ ਚੀਜ਼ ਇੱਕ ਦੱਬਿਆ ਹੋਇਆ ਹੋਣਾ ਚਾਹੀਦਾ, ਇੱਕ ਉੱਪਰ। ਜਿਵੇਂ ਮੈਂ ਤਣ ਰਹੀ ਇਸ ਤਰ੍ਹਾਂ ਤਣੋਗੇ ਆਪਣੇ ਆਪ ਹੀ ਆ ਜਾਊਗਾ। ਆਹ ਦੇਖੋ ਜੀ, ਹੁਣ ਆਹ ਜਿਹੜਾ ਇੱਧਰਲੇ ਆਹ ਸੀ ਇਹਦੇ ਇਹਦੇ ਲਵੋ ਇੱਥੋਂ ਇੱਕ ਚੱਕ ਲਓ, ਆਹ ਫਿਰ ਇੱਧਰ ਕੱਢ ਲਓ, ਧਾਗਾ ਮੂਹਰੇ ਰੱਖਣਾ। ਆਹ ਦੇਖੋ ਹੁਣ ਆਹ ਧਾਗਾ ਜਿਹੜਾ ਆਹ ਵਾਲਾ ਇੱਧਰੋਂ ਉੱਤੋਂ ਦੀ ਹੈ, ਇੱਧਰੋਂ ਇਹਨੂੰ ਹੁਣ ਆਪਾਂ ਦੱਬ ਦੇਣਾ। ਆਪਣੇ ਆਪ ਹੀ ਧਾਗਾ ਇੱਧਰ ਨੂੰ ਮੁੜੀ ਜਾਂਦਾ। ਆਹ ਦੇਖੋ ਹੁਣ ਆਪੇ ਮੁੜ ਗਿਆ ਇਹਨੂੰ। ਹੁਣ ਆਪਾਂ ਆਹ ਖੂੰਜੇ ਚੋਂ ਕੱਢਣਾ। ਆਹ ਦੇਖੋ ਹੁਣ ਆਹ ਧਿਆਨ ਰੱਖਣਾ, ਇੱਧਰ ਉੱਤੋਂ ਦੀ ਹੈ, ਹੁਣ ਇਹਨੂੰ ਦੱਬ ਦੇਣਾ, ਇਹਨੂੰ ਚੱਕ ਲੈਣਾ। ਦੇਖੋ ਤੇ ਹੁਣ ਆਹ ਰਹਿ ਗਿਆ ਇੱਥੋਂ, ਤੇ ਇਹਦੇ ਉੱਤੋਂ ਦੀ ਫਿਰ ਇੱਧਰ ਕੱਢ ਲੈਣੀ ਸੂਈ। ਇਹ ਹੋ ਗਈ ਤਣਾਈ। ਹੁਣ ਆਪਣਾ ਆਹ ਦੱਬ ਗਿਆ, ਇਹਨੇ ਚੱਕਿਆ ਜਾਣਾ। ਹੁਣ ਇਹ ਆਪਣੇ ਆਪ ਹੀ ਬਣੀ ਜਾਊਗਾ ਅੱਗੇ। ਆਹ ਦੇਖੋ ਆਹ ਖੂੰਜੇ ਦੇ ਵਿੱਚ ਦੀ ਕੱਢ ਲੈਣੀ ਹੈ। ਥੋੜ੍ਹਾ ਜਿਹਾ ਇਹਨੂੰ ਢਿੱਲੇ ਹੀ ਰੱਖਣਾ ਤਾਂ ਵਧੀਆ ਬਣੂਗੀ। ਹੁਣ ਆਹ ਦੱਬਿਆ ਜਾਊ, ਆਹ ਚੱਕੇ ਜਾਣਗੇ ਦੋਏ ਅਗਲੇ, ਇਹ ਆਪਣੇ ਆਪ ਹੀ ਮੁੜੀ ਜਾਊ। ਹੁਣ ਦੇਖੋ ਇੱਧਰ ਨੂੰ ਆ ਰਹੀ ਹੈ ਮੇਰੇ ਕੰਨੀ। ਇਹ ਆ ਦੇਖੋ ਹੁਣ ਇਹਨੂੰ ਚੱਕ ਲੈਣਾ, ਉਹ ਪਿਛਲਾ ਦੱਬ ਗਿਆ, ਆਹ ਚੱਕਿਆ ਗਿਆ। ਹੁਣ ਆਹ ਦੱਬ ਜੂਗਾ ਤੇ ਆਹ ਚੱਕਿਆ ਜਾਊਗਾ, ਤੇ ਫਿਰ ਆਹ ਖੂੰਜੇ ਵਿੱਚ ਦੀ ਕੱਢ ਲੈਣੀ ਆਪਾਂ ਨੇ। ਪੋਲੀ ਰੱਖਣੀ ਆ ਬਸ, ਇਹ ਖਿੱਚਣੀ ਨਹੀਂ। ਆਹ ਦੋਏ ਹੁਣ ਅਗਲੇ ਚੱਕੇ ਜਾਣਗੇ। ਹੁਣ ਆਹ ਖੂੰਜੇ ਵਿੱਚ ਦੀ ਕੱਢ ਲੈਣੀ ਆ। ਆਹ ਦੇਖੋ ਹੁਣ ਇੱਥੇ ਜਿਹੜਾ ਆ ਹੈ ਇਹ ਚੱਕ ਦੱਬ ਹੋ ਜੂਗੀ। ਹੁਣ ਕਿੱਧਰ ਆਹ ਦੇਖੋ, ਇਹਦੇ ਵਿੱਚੋਂ ਧਾਗਾ ਜਿਹੜਾ ਇਹ ਚੱਕਣਾ ਆਪਾਂ ਨੇ। ਆਹ ਚੱਕ ਲਿਆ, ਇਹ ਦੱਬ ਗਿਆ ਤੇ ਆਹ ਚੱਕਿਆ ਗਿਆ। ਇਹ ਹੁਣ ਬੂਟੀ ਹੋ ਗਈ ਤਿਆਰ। ਤੇ ਹੁਣ ਆਹ ਦੋਵੇਂ ਚੱਕੇ ਜਾਣਗੇ। ਇਹ ਹੁਣ ਇੱਧਰ ਨੂੰ ਆਊਗਾ ਮੇਰੇ ਕੰਨੀ ਨੂੰ, ਆਹ ਆਹ ਬਣੂਗੀ। ਹੁਣ ਜਿੱਥੋਂ ਇਹ ਸ਼ੁਰੂ ਹੋਊਗੀ ਉੱਥੇ ਬੰਦ ਹੋਊਗੀ। ਐਂਕਰ ਦਾ ਧਾਗਾ ਲੈ ਕੇ ਉਹਦੇ ਨਾਲ ਜ਼ਿਆਦਾ ਵਧੀਆ ਬਣਦੀ ਹੈ। ਆਹ ਦੇਖੋ, ਆਹ ਦੇਖੋ, ਹੁਣ ਆਹ ਦੋ ਧਾਗੇ ਨੇ ਜਿਹੜਾ ਹੁਣ ਪਾਇਆ, ਇੱਕ ਇਹ ਆਹ ਵਾਲਾ, ਇੱਕ ਆਹ ਵਾਲਾ, ਇਹ ਦੋਵੇਂ ਚੱਕਣੇ ਨੇ। ਹੁਣ ਆਹ ਖੁੰਝੇ ਵਿੱਚ ਦੀ ਕੱਢਣੀ ਹੈ। ਤੇ ਹੁਣ ਇਹਨੂੰ ਇੱਧਰ ਕਰਕੇ ਆਹ ਧਾਗਾ ਦੇਖੋ ਵਿੱਚ ਇੱਕ ਚੱਕ ਲਿਆ, ਇਹਨੂੰ ਆਪਾਂ ਦੱਬਤਾ, ਆਹ ਚੱਕ ਲਿਆ। ਇਹ ਜਦੋਂ ਡੱਬੀ ਪੂਰੀ ਹੁੰਦੀ ਉਦੋਂ ਚੱਕ ਦੱਬ ਹੋ ਜਾਂਦੀ ਹੈ। ਤੇ ਹੁਣ ਵਿਚਾਰਲੀ ਡੱਬੀ ਤੇ ਆ ਗਏ ਆਪਾਂ। ਹੁਣ ਇੱਥੇ ਦੋ ਨੇ, ਇੱਕ, ਦੋ, ਤਿੰਨ ਧਾਗੇ ਨੇ। ਆਹ ਮੂਹਰਲਾ ਦੱਬ ਜੂ, ਆਹ ਦੋਏ ਚੱਕੇ ਜਾਣਗੇ। ਤੇ ਫਿਰ ਹੁਣ ਉਹਨਾਂ ਨੂੰ ਮੁੜ ਗਈ ਆਪਣੇ ਆਪ ਹੀ ਹੱਥ, ਬੂਟੀ ਆਪਣੇ ਆਪ ਹੀ ਮੁੜੀ ਜਾਊਗੀ। ਥੱਲੇ ਘੱਟ ਜਾਂਦਾ ਧਾਗਾ, ਉੱਤੇ ਉੱਤੇ ਰਹੂਗੀ ਬੂਟੀ। ਆਹ ਦੇਖੋ, ਇਹ ਹੁਣ ਇੱਥੇ ਚਾਰ ਧਾਗੇ ਹੋ ਗਏ। ਇਹ ਹੁਣ ਆਪਾਂ ਇੱਕ ਚੱਕ ਲਿਆ, ਇਹ ਆਹ ਵਾਲਾ ਚੱਕ ਲਿਆ, ਇਹ ਆਹ ਵਾਲਾ ਦੱਬ ਲਿਆ, ਫਿਰ ਚੱਕ ਲਿਆ। ਇਸ ਤਰ੍ਹਾਂ ਬੂਟੀ ਬਣੂਗੀ। ਇਹ ਚੱਕ ਦੱਬ ਜਦੋਂ ਬੂਟੀ ਬਣ ਜਾਂਦੀ ਹੈ ਉਦੋਂ ਚੱਕ ਦੱਬ ਆ ਜਾਂਦੀ ਹੈ। ਹੁਣ ਇੱਥੇ ਵੀ ਆਹ ਵੀ ਬਣੂਗੀ, ਹੁਣ ਇੱਥੇ ਵੀ ਐਂ ਹੋਊਗਾ। ਆਹ ਚੱਕ ਲਿਆ, ਆਹ ਦੱਬ ਲਿਆ ਤੇ ਆਹ ਚੱਕ ਲਿਆ। ਤੇ ਆਹ ਹਜੇ ਦੋ ਚੱਕੇ ਜਾਣਗੇ ਮੂਹਰਲੇ। ਆ ਗਿਆ, ਹੁਣ ਆਹ ਚੱਕ ਲਿਆ, ਆਹ ਦੱਬ ਲਿਆ, ਚੱਕ ਲਿਆ।
ਹੁਣ ਇਸ ਤਰ੍ਹਾਂ ਆਪਣੀ ਇਹ ਸਾਰੀ ਇਹਦੇ ਵਿੱਚ ਦੀ ਲੰਘਾ ਲਿਆ, ਇਹ ਬੂਟੀ ਤਿਆਰ ਹੋ ਗਈ। ਹੁਣ ਇਹ ਸਾਰੀਆਂ ਬੂਟੀਆਂ ਜਿੰਨੀਆਂ ਮੈਂ ਸਿੱਧੀਆਂ ਸਿੱਧੀਆਂ ਪਾਉਂਗੀ, ਸਾਰੀਆਂ ਇਸ ਤਰ੍ਹਾਂ ਤਿਆਰ ਹੋ ਜਾਣਗੀਆਂ। ਲਓ ਜੀ, ਇਹ ਬਣ ਕੇ ਹੁਣ ਤਿਆਰ ਹੋ ਗਈ। ਤੁਸੀਂ ਹੁਣ ਸਾਰੀਆਂ ਇਸ ਤਰ੍ਹਾਂ ਬਣਾ ਸਕਦੇ ਹੋ। ਪਹਿਲਾਂ ਇਸ ਤਰ੍ਹਾਂ ਛਾਪੋ, ਫਿਰ ਬਣਾ ਲਓ। ਇਹ ਕਿਸੇ ਵੀ ਸੂਟ, ਕਿਸੇ ਵੀ ਚੀਜ਼ 'ਚ ਪਾ ਸਕਦੇ ਹੋ, ਚੁੰਨੀ ਦੁਪੱਟੇ 'ਚ। ਤੇ ਇਹ ਬਹੁਤ ਪੁਰਾਣੀ ਸਿੰਧੀ ਹੈ। ਤੁਸੀਂ ਜੇ ਸੂਟ ਤਿਆਰ ਕਰਨਾ ਹੋਊਗਾ ਜਾਂ ਇਹਦੇ ਬਾਰੇ ਮੈਨੂੰ ਪੁੱਛਣਾ, ਕਮੈਂਟ ਸ਼ੇਅਰ ਕਰਕੇ ਜ਼ਰੂਰ ਪੁੱਛਿਓ। ਲਾਈਕ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।